आज ये कौन है?
ये मेरे मौसा जी हैं, सबसे प्यारे मौसा जी हैं।
अच्छा।
ये मेरा सबसे प्यारा।
तुम्हारा मुंह बिल्कुल नहीं पसंद आया आज तो।
ਇੱਕ ਆਹ ਦੇਖ ਲਓ ਕਿੱਡੀ ਬੇਸ਼ਰਮ ਆ, ਕੱਪੜੇ ਢੰਗ ਦੇ ਪਾ ਲਾ, ਪਰ ਇਹਨਾਂ ਨੂੰ ਵੀ ਪਤਾ ਹੈ ਨਾ ਕਿ ਵਿਊ ਇਸ ਤਰ੍ਹਾਂ ਹੀ ਮਿਲਣੇ ਆ, ਤਾਈਓ ਤੇ ਇਦਾਂ ਲੱਛਣ ਕਰਦੇ ਆ। ਤੇ ਦਿਖਾ ਕੀ ਰਹੀ ਆ ਤੂੰ ਆਪਣਾ, ਫੇਰ ਕਹਿਣਾ ਮੁੰਡਿਆਂ ਦੀ ਸੋਚ ਮਾੜੀ ਆ। ਆਪਣਾ ਆਪ ਦਿਖਾਉਣੋਂ ਤੁਸੀਂ ਹਟਦੀਆਂ। ਜੀਨ ਦਾ ਬਟਨ ਦੇਖੋ ਕਿੱਥੇ ਮਾਰਿਆ। ਇੱਕ ਆਹ ਨਹੀਂ ਟਿਕਦੇ ਪਾਠ ਕਰਨ ਦੀ ਉਮਰ ਦੇ ਵਿੱਚ ਤੇ ਕੀ ਲੱਛਣ ਕਰਦੇ ਆ। ਪਹਿਲਾਂ ਇਹਦਾ ਘਰ ਵਾਲਾ ਸੀ ਤੇ ਹੁਣ ਉਹਨੇ ਆਪ ਹਟ ਗਿਆ ਤੇ ਹੁਣ ਆਪਣੀ ਘਰ ਵਾਲੀ ਨੂੰ ਅੱਗੇ ਕੀਤਾ ਹੈ। ਕਿ ਦੱਸ ਆਹ ਉਮਰੇ ਤੁਸੀਂ ਕੀ ਆਹ ਲੱਛਣ ਕਰਦੇ ਹੋ, ਕਿੱਡੇ ਭੈੜੇ ਲੱਗਦੇ ਹੋ, ਸ਼ਰਮ ਸ਼ੁਰਮ ਹੈਗੀ ਕਿ ਨਹੀਂ? ਸਾਗ ਕੋਈ ਹੋਰ ਬਣਾ ਲੈਂਦਾ ਏ, ਮਿਹਨਤ ਵਿਚਾਰੇ ਉਹਨਾਂ ਦੀ ਲੱਗ ਜਾਂਦੀ ਆ ਤੇ ਬਸ ਆਹ ਰੀਲਾਂ ਤੇ ਜ਼ੋਰ ਦਿੱਤਾ ਹੁੰਦਾ ਏ। ਮਧਾਣੀ ਨੂੰ ਬਸ ਇਦਾਂ ਜ਼ੋਰ ਦੇ ਦੇਣਾ ਏ ਕਿ ਬਈ ਅਸੀਂ ਸਾਗ ਬਣਾਇਆ ਏ। ਜਿਹਨਾਂ ਦਾ ਸਹੀ ਗੱਲ ਆ, ਸਾਗ ਬਣਾਉਂਦੇ ਨਾ ਉਹਨਾਂ ਦੀ ਹਾਲਤ ਦੇਖਿਆ ਕਰੋ, ਤਿਆਰ ਸ਼ਿਆਰ ਹੋ ਕੇ ਕੌਣ ਬਣਾਉਂਦਾ।
ਲੈ ਕਿਰਨਾ ਆਇਆ 15 ਵੀ ਫੁਲਕੇ ਤੇ ਲੱਸੀ ਦਾ ਮੱਗੂ ਤੇ ਪੀਲੀ ਮੂੰਗੀ ਦੀ ਸਬਜ਼ੀ, ਦਾਲ ਮੱਖਣੀ ਦੀ ਸਬਜ਼ੀ ਆ।
ਸਬਜ਼ੀਆਂ ਨੂੰ ਦਾਲਾਂ, ਦਾਲਾਂ ਨੂੰ ਸਬਜ਼ੀਆਂ ਦੱਸੀ ਜਾਂਦੀਆਂ ਏ। ਦਰਅਸਲ ਇਹ ਰੀਸ ਕਰਦੀ ਆ ਆਪਣੀ ਕਿਰਨ ਬਠਿੰਡਾ ਦੀ। ਕਿਰਨ ਬਠਿੰਡਾ ਕਰਦੀ ਹੁੰਦੀ ਸੀ ਨਾ, ਮਤਲਬ ਇਹ ਫਰੈਂਡ ਮੈਂ ਆਹ ਲੱਗੀ ਆ ਖਾਣ, ਫਰੈਂਡ ਉਹ ਖਾਣ ਲੱਗੀ ਆ, ਇਹ ਉਹਦੀ ਪੂਰੀ ਕਾਪੀ ਕਰਦੀ ਆ, ਪਰ ਉਹਦੇ ਵਰਗੀ ਤੇ ਗੱਲ ਨਹੀਂ ਬਣਦੀ। ਉਹ ਜਿਹਦਾ ਤੁੱਕਾ ਲੱਗ ਗਿਆ ਲੱਗ ਗਿਆ, ਠੀਕ ਆ ਨਾ। ਇਹ ਵੀ ਹੁਣ ਇਹਦੀਆਂ ਜਿੰਨੀਆਂ ਵੀ ਰੀਲਾਂ ਦੇਖ ਲਓ, ਬਸ ਉਹਦੇ ਵਾਲੇ ਲੱਛਣ ਕਰਦੀ ਹੈ ਕਿ ਹੋ ਸਕਦਾ ਮੈਂ ਵੀ ਫੇਮਸ ਹੋ ਜਾ, ਠੀਕ ਆ ਨਾ। ਭੈਣੇ ਥੋੜ੍ਹੀ ਮਿਹਨਤ ਮੁਹਨਤ ਕਰਿਆ ਕਰ, ਘਰ ਦੇ ਘੁਰ ਦੇ ਕੰਮਾਂ ਵੱਲ ਧਿਆਨ ਦੇ। ਜੇ ਤੂੰ ਇਸ ਲਾਈਨ ਦੇ ਵਿੱਚ ਆਉਣਾ ਤੇ ਲੋਕਾਂ ਤੋਂ ਗਾਲਾਂ ਵੀ ਬਹੁਤ ਪੈਣੀਆਂ ਈ। ਸਾਰਾ ਦਿਨ ਬਸ ਇਹਦੀਆਂ ਜਿੰਨੀਆਂ ਵੀ ਟੋਟਲੀ ਵੀਡੀਓ ਦੇਖ ਲਓ, ਕਿਰਨ ਬਠਿੰਡਾ ਮੈਂ ਆਹ ਖਾਣ ਲੱਗੀ, ਉਹ ਖਾਣ ਲੱਗੀ ਉਹ, ਤੇ ਸਬਜ਼ੀਆਂ ਨੂੰ ਦਾਲਾਂ, ਦਾਲਾਂ ਨੂੰ ਸਬਜ਼ੀਆਂ, ਪੁੱਠੇ ਸਿੱਧੇ ਕੰਮ ਦੱਸੀ ਜਾਣੇ। ਤੇ ਇਹ ਇੱਥੋਂ ਦੇਖ ਕੇ ਜਿੱਦਾਂ ਕਿਰਨ ਬਠਿੰਡਾ ਕਹਿੰਦੀ ਹੈ ਕਿ ਮੇਰੇ 'ਚ ਗਲਤ ਕੀ ਹੁੰਦਾ, ਫਿਰ ਤੁਸੀਂ ਆਹ ਸਿੱਖਿਆ ਵੀ ਤੇ ਕੁਛ ਦਿੰਦੇ ਨਹੀਂ ਨਾ ਲੋਕਾਂ ਨੂੰ। ਫਿਰ ਤੁਸੀਂ ਇਹ ਤੁਹਾਨੂੰ ਦੇਖ ਕੇ ਤੇ ਫਿਰ ਇੱਦਾਂ ਹੋਰ ਦੋ ਚਾਰ ਉੱਠ ਕੇ ਆ, ਉਹ ਵੀ ਇੱਦਾਂ ਹੀ ਲੱਛਣ ਕਰਦੇ ਆ। ਫਿਰ ਵੀਡੀਓ ਬਣਾਉਣ ਦਾ ਤੁਹਾਡਾ ਤਾਂ ਕੋਈ ਫਾਇਦਾ ਹੀ ਨਹੀਂ ਆ।
ਕੈਮਰਾ ਸਾਫ਼ ਨਹੀਂ ਆ ਹਨਾ?
ਆਪਣੇ ਫੋਟੋ ਖਿੱਚ ਕੇ।
ਨਹੀਂ, ਸਿੱਧਾ ਸੁੱਕੇ ਨੂੰ ਘਸਾਉਣਾ ਸੀਗਾ, ਸੁੱਕੇ ਨੂੰ ਐਵੇਂ ਘਸਾ।
ਅੱਛਾ, ਤੇ ਇਹਦਾ ਕੋਈ ਫੈਨ ਆ ਹਨਾ? ਫੈਨ ਤੇਰਾ ਨਹੀਂ ਵੈਸੇ ਹੈਗਾ, ਤੇਰੀ ਘਰ ਵਾਲੀ ਦਾ ਫੈਨ ਹੀ ਆ ਕੋਈ। ਬਾਕੀ ਉਹ ਤੇਰੀਆਂ ਤੂੰ ਤਾਂ ਵੀਡੀਓ ਦੇ ਸਾਹਮਣੇ ਨਾ ਹੁੰਦਾ ਨਹੀਂ, ਆਪਣੀ ਘਰ ਵਾਲੀ ਨੂੰ 24 ਘੰਟੇ ਦਿਖਾਉਂਦਾ ਰਹਿੰਦਾ ਤੇ ਮਤਲਬ ਫੋਟੋ ਫਾਟੋ ਖਿੱਚਣ ਲੱਗੇ ਹੋਣਗੇ, ਸੈਲਫੀ ਲੈਣ ਲੱਗੇ ਆ ਤੇ ਉਹਦਾ ਫੋਨ ਹੀ ਨਹੀਂ ਚੱਲਿਆ ਤੇ ਉਹ ਫੋਨ ਨੂੰ ਡੰਗਰ ਜਿਹਾ ਥੁੱਕ ਲਾਈ ਜਾਂਦਾ ਹੈ। ਤੇ ਦੇਖ ਲਓ ਲੱਛਣ ਕੀ ਕਰੀ ਜਾਂਦੇ ਆ। ਉਹ ਫੋਨ ਵੀ ਨਹੀਂ ਚੱਲਿਆ ਕਿਉਂਕਿ ਫੋਨ ਵੀ ਤੁਹਾਡੇ ਤੋਂ ਖੁਸ਼ ਨਹੀਂ ਹੈਗਾ ਕਿ ਮੈਂ ਕਿਹਨਾਂ ਦੇ ਹੱਥਾਂ ਦੇ ਵਿੱਚ ਆ ਗਿਆ। ਸੋ ਫੋਨ ਵੀ ਪਹਿਲਾਂ ਹੀ ਗਾਇਬ ਹੋ ਗਿਆ ਏ ਕਿ ਮੈਂ ਨਾ ਹੀ ਚੱਲਾਂ ਤੇ ਚੰਗਾ ਏ।
ਹੁਣ ਕੈਮਰੇ ਨੂੰ ਫਿਰ ਸਾਫ਼ ਆਊਗੀ ਫੋਟੋ। ਹਾਂ ਬਾਈ ਮਿਲੇ ਆਪਾਂ ਨੂੰ, ਆਪਾਂ ਆਏ ਸੀ ਹਸਪੀਟਲ, ਸਰਕਾਰੀ ਹਸਪੀਟਲ ਸਰਸੇ। ਤੇ ਬਾਈ ਆ ਪੰਜਾਬ ਤੋਂ, ਕਿਹੜਾ ਪਿੰਡ ਆ ਬਾਈ? ਭਗਵਾਨਗੜ੍ਹ। ਕਿਹੜਾ ਜ਼ਿਲ੍ਹਾ ਪੈ ਜਾਂਦਾ? ਬਠਿੰਡੇ ਜ਼ਿਲ੍ਹੇ ਤੋਂ। ਤੇ ਦੇਖੋ ਦੁਨੀਆ ਪਿਆਰ ਕਰਦੀ ਹੈ ਜਦੋਂ ਆਪਾਂ ਸਾਹਮਣੇ ਆਉਂਦੇ ਆ ਨਾ, ਤੇ ਮੈਨੂੰ ਬਹੁਤ ਜਣੇ ਮਿਲਦੇ ਰਹਿੰਦੇ, ਪਰ ਮੈਂ ਵੀਡੀਓ ਨਹੀਂ ਬਣਾਉਂਦਾਗਾ। ਹੁਣ ਕਿਹਦੇ ਕਿਹਦੇ ਨਾਲ ਵੀਡੀਓ ਬਣਾਈਏ? ਆ ਤਾਂ ਮੈਂ ਸ਼ੁਕਰ ਉਧਰ ਤੋਂ ਹੀ ਮੈਂ ਵੀਡੀਓ ਬਣਾਈ ਜਾਂਦਾ ਸੀ, ਉੱਤੋਂ ਹੀ ਆ ਬਾਈ ਆ ਗਿਆ, ਤਾਂ ਕਰਕੇ ਵੀਡੀਓ ਬਣਾ ਲਈ ਆਪਾਂ। ਬਾਈ ਕਹਿੰਦਾ ਫੋਟੋ ਕਰਵਾਉਣੀ ਆ, ਫੋਟੋ ਜ਼ਰੂਰ ਕਰਾਵਾਂਗੇ ਬਾਈ ਤੇਰੇ ਨਾਲ।
ਅੱਛਾ, ਕਹਿੰਦਾ ਹੈ ਕਿ ਮੈਂ ਮਤਲਬ ਫੈਨ ਫੂਨ ਤਾਂ ਮੈਨੂੰ ਬਹੁਤ ਜ਼ਿਆਦਾ ਮਿਲਦੇ ਰਹਿੰਦੇ ਆ, ਪਰ ਮੈਂ ਵੀਡੀਓ ਵੂਡੀਓ ਨਹੀਂ ਬਣਾਉਂਦਾ। ਅੱਛਾ, ਤੂੰ ਵੀਡੀਓ ਤੇ ਕਿਵੇਂ ਮਤਲਬ ਬਿਨਾਂ ਰਹਿ ਜਾਂਦਾ? ਖਾਸ ਤੌਰ ਤੇ ਵਲੌਗਰ ਜਿਹੜੇ 24 ਘੰਟੇ ਕੈਮਰਾ ਔਨ ਰੱਖ ਛੱਡਦੇ ਆ, ਰੋਟੀ ਖਾਣੀ ਭੁੱਲ ਜਾਣਗੇ ਪਰ ਕੈਮਰਾ ਰੱਖ ਕੇ ਨਹੀਂ ਭੁੱਲ ਸਕਦੇ। ਤੇ ਬਾਕੀ ਉਹ ਤੇਰੇ, ਤੈਨੂੰ ਪਹਿਲਾਂ ਦੱਸਿਆ, ਉਹ ਤੇਰੇ ਫੈਨ ਨਹੀਂ ਗੇ, ਉਹ ਤੇਰੀ ਘਰ ਵਾਲੇ ਦੇ ਫੈਨ ਆ, ਜਿਹਨੂੰ 24 ਘੰਟੇ ਦਿਖਾਉਂਦਾ ਰਹਿੰਦਾ ਬੇਸ਼ਰਮਾ। ਬਾਕੀ ਫੈਨ ਫੂਨ ਤਾਂ ਨਹੀਂ ਗੇ, ਲੋਕ ਤਾਂ ਤੈਨੂੰ ਲਾਹਨਤਾਂ ਪਾਉਂਦੇ, ਗਾਲਾਂ ਕੱਢਦੇ ਆ। ਇਹ ਪੱਕਾ ਤੇਰਾ ਚਾਚੇ ਤਾਏ ਦਾ ਮੁੰਡਾ ਹੋਣਾ ਏ ਤੇ ਉਹਨੂੰ ਕਹਿੰਦਾ ਹੈ ਕਿ ਮੇਰਾ ਫੈਨ ਆ, ਫੋਟੋ ਹੀ ਖਿਚਾ ਲਾ। ਤਰਲੇ ਮਿੰਨਤਾਂ ਕੀਤੇ ਹੋਣੇ ਆ ਨਾ ਤੂੰ।
ਪਰਮਾਤਮਾ ਦੀ ਮਿਹਰ ਨਾਲ ਤੇ ਸਾਡੀ ਮਿਹਨਤ ਨਾਲ ਅੱਜ ਇੱਕ ਤੁਹਾਨੂੰ ਗੱਲ ਜਿਹੜੀ ਕਈ ਦਿਨਾਂ ਤੋਂ ਅਸੀਂ ਦੱਸੀ ਨਹੀਂ ਸੀਗੀ, ਅਸੀਂ ਆਪਣੇ 20 ਕਿੱਲੇ ਜ਼ਮੀਨ ਲਈ ਆ ਤੇ
ਲਓ ਜੀ, ਇੱਕ ਹੋਰ ਝੂਠ ਬੋਲਦਾ, ਕਹਿੰਦਾ ਹੈ ਕਿ ਮੈਂ 20 ਕਿੱਲੇ ਜ਼ਮੀਨ ਲਈ ਆ। ਸਿਗਰਟ ਗੱਲ ਸੀ ਤੇ ਤੂੰ ਸਿਗਰਟ ਗੱਲਾਂ ਸੀ ਤੇ ਫਿਰ ਨਾ ਲੋਕਾਂ ਨੂੰ ਦੱਸ, ਆਪਣੇ ਤੱਕ ਹੀ ਰੱਖੋ। ਉਹ ਕਿੱਦਾਂ ਕਿੱਦਾਂ ਬੋਲੀ ਆ ਨੂਰ ਦੀ ਮੰਮੀ, ਲੈ ਕੇ ਬਰਫੀ ਵਾਲਾ ਡੱਬਾ ਤੇ ਬੈਠੀ ਆ ਤੇ ਲੱਛਣ ਦੇਖੋ ਕੀ ਕਰਦੇ ਆ। ਤੇ ਕਹਿੰਦੀ 20 ਕਿੱਲੇ ਜ਼ਮੀਨ ਲਈ ਆ। ਤੁਹਾਨੂੰ ਕੀ ਲੱਗਦਾ ਇਹ 20 ਕਿੱਲੇ ਜ਼ਮੀਨ ਲੈ ਲੂਗੀ ਇਹ? 20 ਕਿੱਲੇ ਨਹੀਂ, ਇੱਕ ਦੋ ਕਿੱਲੇ ਕਹੇ ਹੁੰਦੇ ਤੇ ਚਲੋ ਲੋਕ ਮੰਨ ਵੀ ਲੈਂਦੇ, ਪਰ 20 ਕਿੱਲੇ ਕਹੇ ਤਾਂ ਇਹ ਥੋੜਾ ਜਿਹਾ ਯਕੀਨ ਜਿਹਾ ਨਹੀਂ ਹੁੰਦਾ।
ਸੀ ਤਾਂ ਸਾਨੂੰ ਕੱਲ ਜਾਣਾ ਪਿਆ ਸੀਗਾ ਤੇ ਉਹਦੀ ਖੁਸ਼ੀ 'ਚ ਲੈ ਕੇ ਆਂਦਾ ਮਠਾਈ ਤੇ ਮਾਤਾ ਫਿਰਦੀ। ਸਾਡੇ ਮੇਰੇ ਦਾਦੇ ਨੇ ਜ਼ਮੀਨ ਵੇਚੀ ਸੀ ਤੇ ਅਸੀਂ ਤੀਜੀ ਪੀੜ੍ਹੀ 'ਚ ਆ ਕੇ ਜ਼ਮੀਨ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ, ਤੀਜੀ ਪੀੜ੍ਹੀ 'ਚ ਆ ਕੇ ਦੁਬਾਰਾ ਸਾਡੀ ਜ਼ਮੀਨ
ਦੇਖ ਲਓ ਕੀ ਲੱਛਣ ਕਰਦਾ ਏ, ਇੱਥੇ ਆਣ ਕੇ ਤੇ ਆਪਣੇ ਪਰਿਵਾਰ ਦੀ ਹੀ ਭੰਡੀ ਕਰਨ ਲੱਗਾ ਏ। ਕਹਿੰਦਾ ਦਾਦਿਆਂ, ਮਤਲਬ ਦਾਦਿਆਂ ਨੇ ਉਦੋਂ ਜ਼ਮੀਨ ਵੇਚੀ ਸੀ, ਕਿ ਜ਼ਮੀਨ ਜਾਇਦਾਦ ਨਹੀਂ ਸੀ ਬਣਾਉਂਦੇ, ਵੇਚਦੇ ਹੀ ਸੀਗੇ। ਤੇ ਕਹਿਣ ਦਾ ਮਤਲਬ ਤੇਰਾ ਇਹੀ ਆ ਕਿ ਜ਼ਮੀਨ ਜਾਇਦਾਦ ਜਿਹੜੀ ਉਹ ਮੈਂ ਬਣਾਈ ਆ। ਉਹਨੇ ਕਹਿ ਵੀ ਦਿੱਤਾ ਕਿ ਮੈਂ ਜ਼ਮੀਨ ਜਾਇਦਾਦ ਬਣਾਈ ਆ ਤੇ ਉਹਨਾਂ ਨੇ ਤੇ ਚਲੋ ਖਾ ਪੀ ਲਈ, ਉਡਾ ਡੂ ਲਈ ਆ। ਚੱਲ ਇੱਕ ਦੋ ਕਿੱਲੇ ਤੇ ਮੰਨ ਵੀ ਲੈਂਦੇ, 3 ਕਿੱਲੇ ਵੀ ਮੰਨ ਲੈਂਦੇ, 4 ਵੀ ਮੰਨ ਲੈਂਦੇ, ਪਰ 20 ਕਿੱਲੇ ਜ਼ਮੀਨ ਬਣਾਉਣੀ ਬਹੁਤ ਔਖੀ ਆ ਅੱਜ ਦੇ ਟਾਈਮ ਦੇ ਵਿੱਚ, ਠੀਕ
ਬਣਾਈ ਅਸੀਂ ਤੇ ਉਹਦੀ ਰਜਿਸਟਰੀ ਕੱਲ ਸਕਸੈਸਫੁਲ ਹੋ ਗਈ। ਦੱਸਿਆ ਪਹਿਲਾਂ ਤਾਂ ਨਹੀਂ ਅਸੀਂ ਵੀ ਇੱਕ ਵਾਰ ਰੁਕੋ ਬੇਟਾ, ਵੀ ਇੱਕ ਵਾਰ ਰਜਿਸਟਰੀ ਕਰਵਾ ਲਈ, ਫਿਰ ਹੀ ਸਾਰਿਆਂ ਨੂੰ ਦੱਸਾਂਗੇ। ਤੇ ਹੁਣ ਉੱਥੇ ਜਦੋਂ ਵੀ ਜਾਵਾਂਗੇ ਨਾ ਜ਼ਮੀਨ 'ਚ, ਉਹਦੇ ਉੱਥੇ ਮੰਨ ਲਾ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਾ ਕੇ ਨਾਲ ਜ਼ਮੀਨ ਵੀ ਦਿਖਾਵਾਂਗੇ, ਨਾਲ ਵੀਡੀਓ ਵੀ ਪਾਵਾਂਗੇ। ਉੱਥੇ ਜਾਵਾਂਗੇ, ਇੱਕ ਦੋ ਦਿਨ ਰਹਿ ਕੇ ਜਾਵਾਂਗੇ ਜਦੋਂ ਵੀ ਜਾਵਾਂਗੇ।
ਵਾ ਕਿ ਆਪਾਂ ਜਾਵਾਂਗੇ, ਇੱਕ ਦੋ ਦਿਨ ਵਾਸਤੇ ਰਹਿ ਕੇ ਵੀ ਆਵਾਂਗੇ। ਜ਼ਮੀਨ ਦੇ ਵਿੱਚ ਰਹਿ ਕੇ ਆਓਗੇ, ਉੱਥੇ ਰਹਿ ਕੇ ਆਓਗੇ, ਰੋਟੀ ਪਾਣੀ ਉੱਥੇ ਖਾਓਗੇ, ਘਰ ਘੁਰ ਦਾ ਚੱਲ ਮੰਨ ਲੈਂਦੇ ਹਨਾ। ਤੇ ਕਹਿੰਦਾ ਕਿ ਉੱਥੇ ਆਪਾਂ ਜ਼ਮੀਨ ਲਈ ਆ ਤੇ ਉੱਥੇ ਤੁਹਾਨੂੰ ਨਾਲ ਦਿਖਾਵਾਂਗੇ, ਨਾਲ ਵੀਡੀਓ ਬਣਾ ਕੇ ਦੱਸਾਂਗੇ, ਰਜਿਸਟਰੀ ਹੋ ਗਈ ਆ, ਉੱਥੇ ਨਾਲ 2 ਦਿਨ ਰਹਿ ਕੇ ਦਿਖਾਵਾਂਗੇ। ਲੈ, ਇਹ ਕੋਈ ਗੱਲ ਬਣੀ ਆ? ਪਤਾ ਨਹੀਂ ਕੀ ਬੋਲੀ ਜਾਂਦਾ, ਇੰਨੇ ਗੱਪ ਛੱਡਦਾ। ਗੱਪ ਜਿਹੜੇ ਮਾਰਨੇ ਹੁੰਦੇ ਉਹ ਤੇ ਸੋਚ ਸਮਝ ਕੇ ਗੱਪ ਛੱਡਿਆ ਕਰੋ। ਦੁਨੀਆ ਏਡੀ ਵੀ ਪਾਗਲ ਨਹੀਂ ਹੈਗੀ ਕਿ ਤੁਹਾਡੀਆਂ ਸਾਰੀਆਂ ਗੱਲਾਂ ਨੂੰ ਲੋਕ ਸਮਝਦੇ ਆ ਕਿ ਐਡੇ ਜ਼ਿਆਦਾ ਤੁਸੀਂ ਝੂਠੇ ਜੇ, ਐਵੇਂ ਮੂਰਖ ਬਣਾਈ ਜਾਂਦੇ ਲੋਕਾਂ ਨੂੰ।
और राजनीति में जो है वो एक हीन भावना पैदा करने के लिए और खासकर पंजाब से जो है मेरा रिश्ता बिगाड़ने के लिए, तो I think ये जो एक कंट्रोवर्सी है has been blown out of proportion। और मैंने जो है वो महिंदर कौर जी के पति जी से भी बात की और अगर आप केस को अच्छे से स्टडी करें तो एक मीम के तौर पर कुछ माताओं का जो है वो फोटो लगाया गया था अलग अलग आंदोलनों को, जिस पे मैंने जो है कमेंट किया था। तो ये खैर ये कंट्रोवर्सी बनाई गई है लोगों को भड़काने के लिए और राजनीति में जो है वो एक हीन भावना पैदा करने के लिए और।
ਲਓ ਜੀ, ਮੰਨ ਗਈ ਜੇ ਵੀ ਹੁਣ ਕਿ ਮੇਰੇ ਤੋਂ ਗਲਤੀ ਹੋਈ ਆ। ਹੋਈ ਤੇ ਗਲਤੀ ਆ ਵੈਸੇ, ਤੇ ਹੁਣ ਆਵਾਜ਼ ਵੀ ਨਹੀਂ ਨਿਕਲਦੀ। ਤਾਂ ਪੰਜਾਬ ਦੇ ਵਿੱਚ ਮਾਹੌਲ ਕੀ ਚੱਲ ਰਿਹਾ ਵੈਸੇ? ਕੰਮ ਤਾਂ ਮਾਫੀਓ ਮਾਫੀ ਹੋਇਆ ਪਿਆ। ਕਦੇ ਕੋਈ ਸਿਰ ਤੇ ਚੁੰਨੀ ਲੈ ਕੇ ਮਾਫੀ ਮੰਗਣ ਲੱਗ ਪੈਂਦਾ, ਕਦੇ ਕੋਈ ਮਾਫੀ ਮੰਗਣ ਲੱਗ ਪੈਂਦਾ। ਤਾਂ ਪਹਿਲਾਂ ਤੁਸੀਂ ਉਹ ਗਲਤੀਆਂ ਹੀ ਕਿਉਂ ਕਰਦੇ ਜੇ ਕਿ ਬਾਅਦ ਵਿੱਚ ਤੁਹਾਨੂੰ ਮਾਫੀਆਂ ਮੰਗਣੀਆਂ ਪੈਂਦੀਆਂ ਏ? ਉਦੋਂ ਸੋਚ ਸਮਝ ਕੇ ਬੋਲਿਆ ਕਰੋ, ਕਿਸੇ ਦਾ ਮਜ਼ਾਕ ਬਣਾਉਣਾ ਹੁੰਦਾ ਸੋਚ ਸਮਝ ਕੇ ਬਣਾਇਆ ਕਰੋ। ਹੁਣ ਕਹਿੰਦੀ ਹੈ ਕਿ ਮੇਰੇ ਪੰਜਾਬ ਨਾਲ ਲੋਕ ਹਾਲਾਤ ਖਰਾਬ ਕਰਨਾ ਚਾਹੁੰਦੇ, ਫਲਾਣਾ ਢਮਕਾਣਾ, ਤੇ ਉਦੋਂ ਦੇਖ ਲੈਣਾ ਸੀ ਨਾ ਕਿ ਕਿਸੇ ਨੂੰ ਕਿਸੇ ਗੱਲ ਦਾ ਬੁਰਾ ਨਾ ਲੱਗੇ, ਸੋਚ ਕੇ ਬੋਲ। ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।